ਸੀ ਟੋਡਰ ਮੱਲ ਉਪਕਾਰ ਕੀਤਾ, ਸੀ ਦੋ ਲਾਲਾਂ ਦਾ ਸਸਕਾਰ ਕੀਤਾ। ਉਹ ਕੱਪੜਾ ਤਾਂ ਲੋਕ ਵਿਛਾ ਦਿੰਦੇ, ਕੱਪੜਾ ਤਾਂ ਲੋਕ ਵਿਛਾ ਦਿੰਦੇ, ਮੋਹਰਾਂ ਦਾ ਵਿਛਾਉਣਾ ਮੁਸ਼ਕਲ ਹੈ। ਤੁਰ ਤੁਰ ਕੇ ਤਿੱਖੀਆਂ ਤੇਗਾਂ ਤੇ ਮੰਜ਼ਿਲ ਦਾ ਪਾਉਣਾ ਮੁਸ਼ਕਲ ਹੈ। ਨਮਸਕਾਰ ਹੈ ਖੂਨੀ ਸਰਹੰਦ ਤਾਈਂ, ਲਾਲ ਕੰਧਾਂ ਦਾ ਬਣੇ ਸਿੰਗਾਰ ਜਿੱਥੇ। ਨਮਸਕਾਰ ਹੈ ਬੁਰਜ ਦੀ ਹਿੱਕੜੀ ਨੂੰ, ਨਮਸਕਾਰ ਹੈ ਬੁਰਜ ਦੀ ਹਿੱਕੜੀ ਨੂੰ, ਕੱਟੀ ਰਾਤ ਗੁਜਰੀ ਖੂੰਖਾਰ ਜਿੱਥੇ। ਉਹ ਨਮਸਕਾਰ ਹੈ ਮਾਛੀ ਦੇ ਜੰਗਲਾਂ ਨੂੰ, ਜਾ ਕੇ ਸੁੱਤਾ ਮਜ਼ਲੂਮਾਂ ਦਾ ਯਾਰ ਜਿੱਥੇ। ਇਸ ਪਾਵਨ ਸ਼ਹੀਦੀ ਦਿਹਾੜੇ ਉੱਤੇ, ਇਸ ਪਾਵਨ ਸਟੇਜ ਉੱਤੇ ਇੱਕ ਨਿਮਾਣੇ ਜਿਹੇ ਕਵੀ ਨੂੰ ਮਾਣ ਬਖਸ਼ਿਆ। ਧੰਨਵਾਦੀ ਹਾਂ ਸਾਡੇ ਸਟੇਜ ਸਕੱਤਰ ਸਾਹਿਬ ਸੁਖਵਿੰਦਰ ਸਿੰਘ ਜੀ ਰਟੌਲ ਸਾਹਿਬ, ਤੁਸੀਂ ਇਹਨਾਂ ਨੂੰ ਅਕਸਰ ਹੀ ਫੇਸਬੁੱਕ, ਸੋਸ਼ਲ ਮੀਡੀਆ ਉੱਤੇ ਸੁਣਦੇ ਹੋ। ਮੇਰੇ ਪ੍ਰਧਾਨ ਸਾਹਿਬ, ਕਵੀਆਂ ਦੇ ਪ੍ਰਧਾਨ ਸਾਹਿਬ ਸਰਦਾਰ ਬਲਬੀਰ ਸਿੰਘ ਜੀ ਬੱਲ, ਉਹ ਵੀ ਆਪ ਜੀ ਦਰਸ਼ਨ ਕਰ ਰਹੇ ਨੇ, ਸਟੇਜ ਉੱਤੇ ਸੁਭਾਇਮਾਨ ਨੇ। ਆਓ ਕੁਝ ਸਵਾਲ ਕਰਨੇ ਹੈ। ਕਵੀ ਨੇ ਕਲਮ ਚੁੱਕੀ ਤੇ ਕਾਗਜ਼ ਚੁੱਕਿਆ ਤੇ ਸਵਾਲ ਕੀਤਾ ਉਸ ਦੀਵਾਰ ਦੇ ਨਾਲ। ਸਵਾਲ ਕੀ ਕਰਨੇ ਸਾਧ ਸੰਗਤ ਜੀ, ਬੜੀ ਦਰਦਾਂ ਦੇ ਨਾਲ ਲਿਖੀ ਕਵਿਤਾ। ਇਸ ਕਵਿਤਾ ਨੂੰ ਪੜ੍ਹਨ ਵਾਸਤੇ ਜਿਗਰਾ ਵੀ ਬਹੁਤ ਵੱਡਾ ਚਾਹੀਦਾ, ਕਿਉਂਕਿ ਕੁਰਬਾਨੀਆਂ ਬਹੁਤ ਮਹਾਨ ਸੀ। ਵੱਡੇ ਸਾਕੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਪਾਵਨ ਸਥਾਨ ਦੇ ਉੱਤੇ, ਦੀਵਾਨ ਟੋਡਰਮੱਲ ਸਾਹਿਬ ਜੀ ਦੀਵਾਨ ਦੇ ਉੱਤੇ ਹਾਲ ਵਿੱਚ ਬੈਠੇ ਹੋ। ਆਓ ਉਹਨਾਂ ਦੇ ਨਾਂ ਤੇ ਇੱਕ, ਇਹ ਗੁਰੂ ਨਾਨਕ ਦੀ Sikhi ਹੈ, ਵਾਲੋਂ ਨਿੱਕੀ ਖੰਡਿਓਂ ਤਿੱਖੀ ਹੈ। ਇਹ ਗੁਰੂ ਨਾਨਕ ਦੀ Sikhi ਹੈ, ਵਾਲੋਂ ਨਿੱਕੀ ਖੰਡਿਓਂ ਤਿੱਖੀ ਹੈ। ਸਿਰ ਦੇ ਕੇ ਲੱਭਦੀ ਸਰਦਾਰੀ, ਸਿਰ ਦੇ ਕੇ ਲੱਭਦੀ ਸਰਦਾਰੀ, ਸਿਰ ਦੇ ਕੇ ਲੱਭਦੀ ਸਰਦਾਰੀ, ਪਰ ਸਿਰ ਕਟਵਾਉਣਾ ਮੁਸ਼ਕਲ ਹੈ। Sikhi ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਲ ਹੈ। ਤੁਰ ਤੁਰ ਕੇ ਤਿੱਖੀਆਂ ਤੇਗਾਂ ਤੇ ਮੰਜ਼ਿਲ ਦਾ ਪਾਉਣਾ ਮੁਸ਼ਕਲ ਹੈ। Sikhi ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਲ ਹੈ। ਦੇਖਣਾ ਬਹੁਤ ਹੀ ਕਾਬਿਲੀਅਤ ਬੰਦ ਹੈ। ਸੀ ਟੋਡਰ ਮੱਲ ਉਪਕਾਰ ਕੀਤਾ, ਸੀ ਟੋਡਰ ਮੱਲ ਉਪਕਾਰ ਕੀਤਾ, ਸੀ ਦੋ ਲਾਲਾਂ ਦਾ ਸਸਕਾਰ ਕੀਤਾ। ਸੀ ਟੋਡਰ ਮੱਲ ਉਪਕਾਰ ਕੀਤਾ, ਸੀ ਦੋ ਲਾਲਾਂ ਦਾ ਸਸਕਾਰ ਕੀਤਾ। ਉਹ ਕੱਪੜਾ ਤਾਂ ਲੋਕ ਵਿਛਾ ਦਿੰਦੇ, ਕੱਪੜਾ ਤਾਂ ਲੋਕ ਵਿਛਾ ਦਿੰਦੇ, ਮੋਹਰਾਂ ਦਾ ਵਿਛਾਉਣਾ ਮੁਸ਼ਕਲ ਹੈ। ਤੁਰ ਤੁਰ ਕੇ ਤਿੱਖੀਆਂ ਤੇਗਾਂ ਤੇ ਮੰਜ਼ਿਲ ਦਾ ਪਾਉਣਾ ਮੁਸ਼ਕਲ ਹੈ। Sikhi ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਲ ਹੈ।
ਨਮਸਕਾਰ ਹੈ ਗੜ੍ਹੀ ਚਮਕੌਰ ਦੀ ਨੂੰ, ਜੂਝੇ ਸੋਹਣੇ ਅਜੀਤ ਜੁਝਾਰ ਜਿੱਥੇ। ਨਮਸਕਾਰ ਹੈ ਗੜ੍ਹੀ ਚਮਕੌਰ ਦੀ ਨੂੰ, ਜੂਝੇ ਸੋਹਣੇ ਅਜੀਤ ਜੁਝਾਰ ਜਿੱਥੇ। ਨਮਸਕਾਰ ਹੈ ਖੂਨੀ ਸਰਹੰਦ ਤਾਈਂ, ਲਾਲ ਕੰਧਾਂ ਦਾ ਬਣੇ ਸਿੰਗਾਰ ਜਿੱਥੇ। ਨਮਸਕਾਰ ਹੈ ਬੁਰਜ ਦੀ ਹਿੱਕੜੀ ਨੂੰ, ਨਮਸਕਾਰ ਹੈ ਬੁਰਜ ਦੀ ਹਿੱਕੜੀ ਨੂੰ, ਕੱਟੀ ਰਾਤ ਗੁਜਰੀ ਖੂੰਖਾਰ ਜਿੱਥੇ। ਓ ਨਮਸਕਾਰ ਹੈ ਮਾਛੀ ਦੇ ਜੰਗਲਾਂ ਨੂੰ, ਜਾ ਕੇ ਸੁੱਤਾ ਮਜ਼ਲੂਮਾਂ ਦਾ ਯਾਰ ਜਿੱਥੇ। ਨਮਸਕਾਰ ਹੈ ਮਾਛੀ ਦੇ ਜੰਗਲਾਂ ਨੂੰ, ਜਾ ਕੇ ਸੁੱਤਾ ਮਜ਼ਲੂਮਾਂ ਦਾ ਯਾਰ ਜਿੱਥੇ। ਆਓ, ਚਾਰ ਕੁ ਬੰਦ ਆਪ ਜੀ ਨਾਲ ਸਾਂਝੇ ਕਰਾਂਗਾ, ਦੀਵਾਰ ਦੇ ਨਾਲ ਸਵਾਲ ਕਰਨੇ ਆ। ਕੁਝ ਆਖ ਸਹੀਂ ਨੀ ਕੁਝ ਬੋਲ ਸਹੀਂ। ਦੇਖਣਾ ਉਸਤਾਦ ਜੀ, ਬੱਲ ਸਾਹਿਬ ਦੇਖਣਾ ਜੀ। ਕੁਝ ਆਖ ਸਹੀਂ, ਕੁਝ ਬੋਲ ਸਹੀਂ, ਸਰਹੰਦ ਦੀਏ ਦੀਵਾਰੇ, ਕਿੱਥੇ ਲੁਕਾਏ ਬੇਦਰਦੇ ਦਸਮੇਸ਼ ਦੇ ਰਾਜ ਦੁਲਾਰੇ। ਸਰਹੰਦ ਦੀਏ ਦੀਵਾਰੇ, ਨੀ ਕੁਝ ਆਖ ਸਹੀਂ, ਕੁਝ ਬੋਲ ਸਹੀਂ। ਦੇਖਣਾ ਸਾਧ ਸੰਗਤ, ਅਗਲਾ ਬੰਦ ਭੈਣ ਜੀ ਦੇਖਣਾ, ਵੀਰ ਜੀ ਦੇਖਣਾ। ਦਾਦੀ ਮਾਂ ਨੇ ਠੰਡੇ ਬੁਰਜੋਂ ਤੋਰੇ ਲਾਲ ਸਜਾ ਕੇ, ਤੋਰੇ ਲਾਲ ਸਜਾ ਕੇ, ਚਾਈਂ ਚਾਈਂ ਨੀਹਾਂ ਦੇ ਵਿੱਚ ਕਿਵੇਂ ਖਲੋ ਗਏ ਆ ਕੇ। ਕਿਵੇਂ ਖਲੋ ਗਏ ਆ ਕੇ। ਸੋਹਲ ਜਿਹੇ ਫੁੱਲਾਂ ਨੇ ਹਾਏ, ਸੋਹਲ ਜਿਹੇ ਫੁੱਲਾਂ ਨੇ ਹਾਏ, ਪੱਥਰ ਕਿਵੇਂ ਸਹਾਰੇ।
ਸਰਹੰਦ ਦੀਏ ਦੀਵਾਰੇ, ਨੀ ਕੁਝ ਆਖ ਸਹੀ, ਕੁਝ ਬੋਲ ਸਹੀ। ਦੇਖਣਾ ਵੀਰ ਜੀ, ਅਗਲਾ ਬੰਦ ਕੀ ਕਹਿ ਰਹੀ ਕਲਮ ਸਫਰੀ ਸਾਹਿਬ ਦੀ। ਓ ਜਲਾਦੋ ਖੂਨੀ ਕੰਧ ਨੂੰ ਹੋਰ ਜਰਾ ਚਮਕਾਓ, ਹੋਰ ਜਰਾ ਚਮਕਾਓ। ਮਾਂ ਗੁਜਰੀ ਦੇ ਲਹੂ ਚ ਇੱਟਾਂ ਡੋਬ ਡੋਬ ਕੇ ਲਾਓ, ਡੋਬ ਡੋਬ ਕੇ ਲਾਓ। ਓ ਜਲਾਦੋ ਖੂਨੀ ਕੰਧ ਨੂੰ, ਓ ਜਲਾਦੋ ਖੂਨੀ ਕੰਧ ਨੂੰ ਹੋਰ ਜਰਾ ਚਮਕਾਓ। ਮਾਂ ਗੁਜਰੀ ਦੇ ਲਹੂ ਚ ਇੱਟਾਂ, ਮਾਂ ਗੁਜਰੀ ਦੇ ਲਹੂ ਚ ਇੱਟਾਂ ਡੋਬ ਡੋਬ ਕੇ ਲਾਓ। ਇਹ Sikhi ਦਾ ਮਹਿਲ ਸੋਹਣਿਓ ਹਾਏ, ਇਹ Sikhi ਦਾ ਮਹਿਲ ਸੋਹਣਿਓ ਹੋਰ ਵੀ ਚਮਕਾਂ ਮਾਰੇ। ਸਰਹੰਦ ਦੀਏ ਦੀਵਾਰੇ, ਕੁਝ ਆਖ ਸਹੀ, ਕੁਝ ਬੋਲ ਸਹੀ। ਆਖਰੀ ਦੋ ਬੰਦ ਸਾਧ ਸੰਗਤ ਦੇਖਣਾ, ਧਿਆਨ ਦੇਣਾ, ਬਹੁਤ ਕਾਬਲੀਅਤ ਬੰਦ ਹੈ ਸਫਰੀ ਸਾਹਿਬ ਦੀ ਕਲਮ ਦੇ ਉੱਤੋਂ। ਕਾਂਡੀ ਕੰਬੇ ਤੇਸੀ ਤੜਫੇ, ਓ ਰਾਜ ਵੀ ਗੋਤੇ ਖਾਏ, ਰਾਜ ਵੀ ਗੋਤੇ ਖਾਏ। ਦਸਮ ਪਿਤਾ ਦੇ ਲਾਲਾਂ ਉੱਤੇ ਕੰਧ ਉਸਰਦੀ ਜਾਏ, ਕੰਧ ਉਸਰਦੀ ਜਾਏ। ਕੰਧ ਵੇਖ ਕੇ ਸ਼ਾਹ ਮਨਸੂਰ ਵੀ, ਕੰਧ ਵੇਖ ਕੇ ਸ਼ਾਹ ਮਨਸੂਰ ਵੀ ਕੰਧਾਂ ਨਾਲ ਟੱਕਰਾਂ ਮਾਰੇ। ਸਰਹੰਦ ਦੀਏ ਦੀਵਾਰੇ, ਨੀ ਕੁਝ ਆਖ ਸਹੀ, ਕੁਝ ਬੋਲ ਸਹੀ। ਰਟੋਲ ਸਾਹਿਬ ਦੇਖਣਾ ਅਖੀਰਲਾ ਬੰਦ ਹੈ। ਸੂਬਾ ਕਹਿੰਦਾ ਨਿਉ ਜਾਓ ਬੱਚਿਓ, ਓ ਮੰਨ ਲਓ ਮੇਰਾ ਕਹਿਣਾ। ਮੰਨ ਲਓ ਮੇਰਾ ਕਹਿਣਾ। ਫਤਿਹ ਸਿੰਘ ਨੇ ਆਖਿਆ ਤੇਰਾ, ਓ ਜ਼ਾਲਮਾ ਰਾਜ ਨਹੀਂ ਓ ਰਹਿਣਾ। ਜ਼ਾਲਮਾ, ਜ਼ਾਲਮਾ ਕੁਝ ਨਹੀਂ ਰਹਿਣਾ। ਫਤਿਹ ਗਜਾ ਗਏ ਸਫਰੀ ਲਾਉਂਦੇ, ਫਤਿਹ ਗਜਾ ਗਏ ਸਫਰੀ ਲਾਉਂਦੇ, ਫਤਿਹ ਦੇ ਜੈਕਾਰੇ। ਸਰਹੰਦ ਦੀਏ ਦੀਵਾਰੇ, ਕੁਝ ਆਖ ਸਹੀ, ਕੁਝ ਬੋਲ ਸਹੀ। ਸਰਹੰਦ ਦੀਏ ਦੀਵਾਰੇ, ਕਿੱਥੇ ਲੁਕਾਏ ਬੇਦਰਦੇ, ਕਿੱਥੇ ਲੁਕਾਏ ਬੇਦਰਦੇ, ਦਸਮੇਸ਼ ਦੇ ਰਾਜ ਦੁਲਾਰੇ। ਸਰਹੰਦ ਦੀਏ ਦੀਵਾਰੇ, ਕੁਝ ਆਖ ਸਹੀ, ਕੁਝ ਬੋਲ ਸਹੀ, ਕੁਝ ਬੋਲ ਸਹੀ, ਨੀ ਕੁਝ ਬੋਲ ਸਹੀ।
ਬਹੁਤ ਬਹੁਤ ਧੰਨਵਾਦ ਸਮਾਜ ਸੰਗਤ ਦਾ। ਆਓ, ਸ਼ਹੀਦੀ ਸਭਾ ਵਿੱਚ ਜੁੜ ਬੈਠੀ ਸਮੂਹ ਸਾਧ ਸੰਗਤ, ਫਤਿਹ ਦੀ ਅਸੀਸ ਝੋਲੀ ਵਿੱਚ ਪਾ ਦਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।